ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੋਹਾਲੀ ਦੇ ਲਾਗੇ ਘੜੂਆਂ 'ਚ ਇੱਕ ਸ਼ੂਟਿੰਗ ਚੱਲ ਰਹੀ ਸੀ। ਗੁਰਦੁਆਰੇ ਦਾ ਸੈੱਟ ਸੀ, ਨਿਸ਼ਾਨ ਸਾਹਿਬ ਵੀ ਲਾਇਆ ਹੋਇਆ ਸੀ, ਇੱਕ ਵਿਆਹ ਵਾਲੀ ਕਾਰ ਬਾਹਰ ਖੜ੍ਹੀ ਸੀ ਤੇ ਉੱਥੇ ਜਿਹੜਾ ਹੈ ਆਨੰਦ ਕਾਰਜ ਦਾ ਸੀਨ ਉਹ ਚੱਲ ਰਿਹਾ ਸੀ ਔਰ ਸਰਗੁਣ ਮਹਿਤਾ ਦੁਲਹਨ ਸੀ। ਤੋ ਇਹ ਸਾਰੇ ਦੇ ਬਾਰੇ ਕਿਸੇ ਨੇ ਸ਼ਿਕਾਇਤ ਕਰਤੀ ਬਾਬਾ ਨਿਹਾਲ ਸਿੰਘ ਨਿਹੰਗ ਨੂੰ, ਕਿਸੇ ਹੋਰ ਨਿਹੰਗ ਨੇ ਸ਼ਿਕਾਇਤ ਕਰਤੀ, ਕਹਿੰਦੇ ਜੀ ਇੱਥੇ ਬੇਅਦਬੀ ਹੋ ਰਹੀ ਹੈ। ਤੇ ਉੱਥੇ ਪਹੁੰਚ ਗਏ ਨਿਹੰਗ ਸਿੰਘ, ਫੌਜਾਂ ਪਹੁੰਚ ਗਈਆਂ, ਕਹਿੰਦੇ ਜੀ ਬੇਅਦਬੀ ਕਰ ਰਹੇ ਹੋ ਤੁਸੀਂ। ਫਿਰ ਕੀ ਹੋਇਆ, ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਨਹੀਂ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਜਦੋਂ ਉਹ ਪਹੁੰਚ ਗਏ, ਉਹਨਾਂ ਨੇ ਉੱਥੇ ਨਾ ਸਿਰਫ ਸ਼ੂਟਿੰਗ ਨੂੰ ਰੁਕਵਾਇਆ, ਕਹਿੰਦੇ ਜੀ ਤੁਸੀਂ ਕਰ ਰਹੇ ਹੋ ਬੇਅਦਬੀ, ਔਰ ਬਲਕਿ ਉਹਨਾਂ ਨੇ ਪ੍ਰੋਡਕਸ਼ਨ ਯੂਨਿਟ ਨੇ ਇਲਜ਼ਾਮ ਲਾਇਆ ਕਿ ਉਹਨਾਂ ਨਾਲ ਕੁੱਟਮਾਰ ਵੀ ਕੀਤੀ, ਔਰ ਇਹ ਵੀ ਇਲਜ਼ਾਮ ਲਾਇਆ ਕਿ ਸਭ ਤੋਂ ਜ਼ਿਆਦਾ ਬੇਅਦਬੀ ਕਰ ਰਹੀ ਸੀ ਸਰਗੁਣ ਮਹਿਤਾ, ਇਹ ਨਿਹੰਗਾਂ ਦਾ ਕਹਿਣਾ ਹੈ। ਤੇ ਖਰੜ ਪੁਲਿਸ ਆ ਗਈ। ਖਰੜ ਪੁਲਿਸ ਨੇ ਦੋਨੇ ਧਿਰਾਂ ਦੇ ਬਿਆਨ ਦਰਜ ਕੀਤੇ ਨੇ ਤੇ ਕਿਹਾ ਵੀ ਕਾਰਵਾਈ ਕਰਾਂਗੇ। ਅਸਲ ਦੇ ਵਿੱਚ ਰੌਲਾ ਤਾਂ ਇਹ ਸੀ, ਕਹਿੰਦੇ ਜੀ ਹਜ਼ਾਰ ਹਜ਼ਾਰ ਰੁਪਏ 'ਚ ਤੁਸੀਂ ਗ੍ਰੰਥੀ ਕਿਉਂ ਕੀਤੇ ਨੇ ਇਸ ਆਨੰਦ ਕਾਰਜ ਦੇ ਵਿੱਚ, ਤੁਸੀਂ ਨਿਸ਼ਾਨ ਸਾਹਿਬ ਕਿਉਂ ਲਾਇਆ, ਤੁਸੀਂ ਚੌਰ ਸਾਹਿਬ ਕਿਉਂ ਕਰ ਰਹੇ ਸੀ? ਤੋ ਇਸ ਕਿਸਮ ਦੇ ਇਲਜ਼ਾਮ ਨੇ ਕਿ ਜੀ ਇਹ ਬੇਅਦਬੀ ਹੈ, ਇਹ ਨਿਹੰਗਾਂ ਦਾ ਕਹਿਣਾ ਹੈ। ਤੇ ਦੂਜੇ ਪਾਸੇ ਇੱਕ ਆਰਟਿਸਟ ਹੈ ਜਰਨੈਲ ਸਿੰਘ, ਉਹ ਵੀ ਆ ਗਿਆ, ਕਹਿੰਦਾ ਮੈਂ ਵੀ ਸਿੱਖ ਹਾਂ, ਦੱਸੋ ਅਸੀਂ ਕਿਹੜੀ ਬੇਅਦਬੀ ਕੀਤੀ ਹੈ। ਦੋਨਾਂ 'ਚ ਤਕਰਾਰ ਹੋਈ ਤੇ ਉੱਥੇ ਉਹ ਕਹਿੰਦੇ ਚਲੋ ਦੱਸ ਦਿਓ, ਜਿਵੇਂ ਹੁਣ ਅਸੀਂ ਮੈਰਿਜ ਪੈਲਸ 'ਚ ਆਨੰਦ ਕਾਰਜ ਦਾ ਸੀਨ ਨਹੀਂ ਕਰ ਸਕਦੇ, ਕਿਉਂਕਿ ਜੇ ਉੱਥੇ ਕਰਦੇ ਆ ਤਾਂ ਫਿਰ ਉਹੀ ਗੱਲ ਕਿ ਜੀ ਇੱਥੇ ਐਸਜੀਪੀਸੀ ਨੇ ਕਿਹਾ ਵੀ ਉੱਥੇ ਨਹੀਂ ਤੁਸੀਂ ਇਹ ਕਰਨਾ। ਹੁਣ ਸਾਨੂੰ ਕੋਈ ਆਦੇਸ਼ ਤਾਂ ਦਿਓ ਵੀ ਇੱਥੇ ਕੀ ਕਰ ਸਕਦੇ, ਕੀ ਨਹੀਂ ਕਰਨਾ। ਤੁਸੀਂ ਆਉਂਦੇ ਹੋ ਤੇ ਸਾਡੇ ਨਾਲ ਤੁਸੀਂ ਇਹ ਕਰ ਰਹੇ ਹੋ। ਦੂਜੇ ਪਾਸੇ ਨਿਹੰਗਾਂ ਨੇ ਵੀ, ਜਿਹੜਾ ਬਾਬਾ ਨਿਹਾਲ ਸਿੰਘ ਕਹਿੰਦਾ ਪੁਲਿਸ ਵਾਲਿਆਂ ਨੂੰ, ਤੁਸੀਂ ਕਾਰਵਾਈ ਕਰਦੇ ਹੋ, ਜੇ ਤੁਸੀਂ ਕਾਰਵਾਈ ਨਹੀਂ ਕੀਤੀ ਤਾਂ ਅਸੀਂ ਆਪਦੇ ਤਰੀਕੇ ਨਾਲ ਕਾਰਵਾਈ ਕਰਾਂਗੇ। ਤੋ ਇਹ ਵੀ ਧਮਕੀ ਦੇ ਗਿਆ। ਜਾਣੀ ਮਸਲਾ ਦੋਨੇ ਪਾਸੇ ਬੁਰੀ ਤਰੀਕੇ ਨਾਲ ਉਲਝਿਆ ਹੋਇਆ ਮਸਲਾ ਹੈ, ਇਉਂ ਲੱਗਦਾ ਹੈ। ਪਰ ਹੁਣ ਗੱਲ ਸਵਾਲ ਤਾਂ ਇਹ ਪੈਦਾ ਹੁੰਦਾ ਹੈ ਕਿ ਇਸ ਕਿਸਮ ਦੀਆਂ ਜਿਹੜੀਆਂ ਸ਼ੂਟਿੰਗਸ ਨੇ, ਉਹਨਾਂ ਨੂੰ ਜਿਹਦੇ 'ਚ ਸਿੱਖੀ ਨੂੰ ਦਿਖਾਇਆ ਜਾਂਦਾ ਹੈ, ਜਿਹਦੇ 'ਚ ਆਨੰਦ ਕਾਰਜ ਦਿਖਾਏ ਜਾਂਦੇ ਨੇ ਜਾਂ ਸਿੱਖ ਪਰਿਵਾਰ ਨੂੰ ਦਿਖਾਇਆ ਜਾਂਦਾ ਹੈ, ਕੀ ਉਹਨਾਂ ਤੇ ਪਾਬੰਦੀ ਲੱਗੇ?
ਇਹ ਗੱਲ ਸਮਝਣ ਵਾਲੀ ਹੈ। ਦੇਖੋ, ਹੁਣ ਇੱਕ ਵੈਸੇ ਤਾਂ ਪਾਬੰਦੀ ਹਰ ਰੋਜ਼ ਹੀ ਕੋਈ ਨਾ ਕੋਈ ਗੱਲ ਆਉਂਦੀ ਹੈ। ਹੁਣ ਦਰਬਾਰ ਸਾਹਿਬ ਦਾ, ਦਰਬਾਰ ਸਾਹਿਬ ਦੇ ਵਿੱਚ ਉਹ ਅਰਚਨਾ ਮਕਵਾਨਾ ਆਈ, ਗੁਜਰਾਤੀ ਕੁੜੀ। ਉਹ ਗੁਜਰਾਤੀ ਜਿਹੜੀ ਕੁੜੀ ਜਾਂ ਵਕੀਲ ਹੈ ਜਿਹੜੀ ਗੁਜਰਾਤਨ, ਉਹਨੇ ਆ ਕੇ ਸੀਸ ਆਸਣ ਕੀਤਾ, ਯੋਗਾ ਕੀਤਾ, ਰੌਲਾ ਪੈ ਗਿਆ। ਉਸ ਤੋਂ ਬਾਅਦ ਉਹ ਕਹਿੰਦੀ, ਤੁਸੀਂ ਸਾਨੂੰ, ਤੁਹਾਡੇ ਤਾਂ ਸਰਦਾਰਾਂ ਨੇ ਤਾਂ ਕੀਤਾ, ਮੇਰੀ ਫੋਟੋ ਖਿੱਚੀਆਂ ਨੇ, ਉਹਨਾਂ ਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਹਾਨੂੰ ਕਾਹਦਾ ਇਤਰਾਜ਼ ਹੈ? ਪਹਿਲਾਂ ਤਾਂ ਮਾਫੀ ਮੰਗੀ, ਫਿਰ ਮਾਫੀ ਵੀ ਇੱਕ ਕਿਸਮ ਦੀ ਵਾਪਸੀ ਲੈ ਲਈ। ਕਹਿੰਦੀ ਮੈਂ ਕੇਸ ਲੜੂੰ। ਨੋਟਿਸ ਦਿੱਤਾ, ਨਹੀਂ ਆਈ, ਪੁਲਿਸ ਨੇ ਨੋਟਿਸ ਦਿੱਤਾ। ਲੇਕਿਨ ਉਸ ਤੋਂ ਬਾਅਦ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਹੋਈ SGPC ਦੀ, ਉਹ 'ਚ ਕਈ ਫੈਸਲੇ ਹੋਏ। ਇੱਕ ਫੈਸਲਾ ਕੱਲ੍ਹ ਲਾਗੂ ਹੋ ਗਿਆ। ਹੋਇਆ ਇਹ ਕਿ ਉਹਦੇ 'ਚ ਇਹ ਕਿਹਾ ਕਿ ਵੀਡੀਓਗ੍ਰਾਫੀ ਬੰਦ ਕਰ ਦਈਏ। ਨਾਲੇ ਇੱਕ ਫੈਸਲਾ ਇਹ ਵੀ ਕੀਤਾ ਕਿ ਜਿਹੜੇ ਫਿਲਮਾਂ ਵਾਲੇ ਆ ਕੇ ਇੱਥੇ ਪ੍ਰਮੋਸ਼ਨ ਕਰਦੇ ਨੇ ਦਰਬਾਰ ਸਾਹਿਬ 'ਚ, ਉਹ ਗਲਤ ਹੈ, ਰੋਕਣਾ ਚਾਹੀਦਾ। ਇਹ ਵੀ ਬੇਅਦਬੀ ਹੈ। ਜਿੱਦੇ ਮਕਵਾਨਾ ਦਾ ਕੇਸ ਹੋਇਆ, ਇੱਕ ਦੋ ਦਿਨ ਬਾਅਦ ਦਿਲਜੀਤ ਦੋਸਾਂਝ ਉਹ ਆ ਗਿਆ। ਦਿਲਜੀਤ ਦੋਸਾਂਝ ਜਿਹੜਾ ਹੈ ਵੱਡਾ ਐਕਟਰ ਹੈ ਹੁਣ, ਜਿਹੜਾ ਇਹ ਜਿੰਨਾ ਕੁ ਪਾਪੂਲਰ ਉਹ ਪੰਜਾਬੀ ਇੰਡਸਟਰੀ 'ਚ ਆ, ਉਨੇ ਬਾਲੀਵੁੱਡ 'ਚ ਵੀ ਹੈ, ਵੱਡਾ ਨਾਮ ਬਣ ਗਿਆ ਉਹ। ਔਰ ਪੱਗ ਵਾਲਾ ਉਹ ਉਸ ਤਰ੍ਹਾਂ ਦਾ ਪਹਿਲਾ ਐਕਟਰ ਹੈ ਜਿਹਨੇ ਐਡਾ ਵੱਡਾ ਨਾਮ ਬਣਾਇਆ ਹੈ ਸਿੱਖਾਂ ਦਾ। ਸਿੱਖਾਂ ਨੂੰ ਮਾਣ ਵਾਲੀ ਗੱਲ ਹੈ। ਕਿਸੇ ਟਾਈਮ ਫਿਲਮ ਇੰਡਸਟਰੀ ਦੇ ਵਿੱਚ, ਬਾਲੀਵੁੱਡ ਦੇ ਵਿੱਚ ਸਿੱਖ ਮਜ਼ਾਕ ਦਾ ਪਾਤਰ ਹੁੰਦੇ ਸੀ, ਮਜ਼ਾਕ ਦਾ ਮੌਜੂ ਹੁੰਦੇ ਸੀ। ਕਿਸੇ ਟਰੱਕ ਡਰਾਈਵਰ ਨੂੰ ਦਿਖਾਤਾ ਜਾਂ ਕਿਸੇ ਢਾਬੇ ਵਾਲੇ ਨੂੰ ਦਿਖਾਤਾ ਜਾਂ ਪੁੱਠੀ ਸਿੱਧੀ ਪੱਗ ਜਿਵੇਂ ਅਕਸ਼ੇ ਕੁਮਾਰ ਦੀ ਬੰਨ੍ਹੀ ਹੈ ਸਿੰਘ is king 'ਚ, ਉਹੀ ਜਿਹੀਆਂ ਪੱਗਾਂ ਵਾਲੇ ਦਿਖਾਤੇ। ਮੈਂ ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਪਹਿਲਾ ਬੰਦਾ ਸੀ ਜਿਸ ਨੇ ਸਿੱਖਾਂ ਦੀ ਇੱਜ਼ਤ ਬਣਾਈ ਮੀਡੀਆ ਦੇ ਵਿੱਚ। ਵਧੀਆ ਕੱਪੜੇ, ਵਧੀਆ ਭਾਸ਼ਾ, ਪੰਜਾਬੀ, ਹਿੰਦੀ, ਅੰਗਰੇਜ਼ੀ, ਤੇ ਉਹਦੇ ਨਾਲ ਗੱਲ ਬਣੀ। ਲੇਕਿਨ ਦਿਲਜੀਤ ਦੋਸਾਂਝ ਉਦੋਂ ਵੀ ਅੱਗੇ ਚਲਾ ਗਿਆ, ਉਹ ਸਾਰੀ ਦੁਨੀਆ ਦੇ ਵਿੱਚ ਉਸ ਦਾ ਨਾਮ ਹੈ ਇਸ ਗੱਲੋਂ ਜਦੋਂ ਆਪਾਂ ਦੇਖਦੇ ਹਾਂ। ਸੋ ਦਿਲਜੀਤ ਦੋਸਾਂਝ ਆਇਆ, ਉਹਨੇ ਪਾਲਕੀ ਸਾਹਿਬ ਨੂੰ ਮੋਢਾ ਲਾ ਲਿਆ ਸਵੇਰੇ ਸਵੇਰੇ ਉੱਠ ਕੇ, ਉਹਦੀ ਵੀਡੀਓ ਬਣ ਗਈ। ਉਹ ਵੀਡੀਓ ਕਹਿੰਦੇ ਗਲਤ ਬਣੀ ਹੈ, ਗੱਲ ਤਾਂ ਠੀਕ ਹੈ, ਵੀਡੀਓਗ੍ਰਾਫੀ ਤੇ ਪਾਬੰਦੀ ਉੱਥੇ ਲੱਗ ਗਈ। ਇਹ ਹੁਣ ਖਾਸ ਆਦੇਸ਼ ਦੇ ਦਿੱਤੇ ਕਿ ਸਿਰਫ ਸ਼ਰਧਾਲੂ ਸੈਲਫੀ ਖਿੱਚ ਸਕਦੇ ਨੇ ਯਾਦਗਾਰ ਵਜੋਂ। ਗੱਲ ਹੋ ਗਈ ਨਾ, ਆਦੇਸ਼ ਦਿੱਤੇ। ਹੁਣ ਪਹਿਲਾਂ ਇੰਨੇ ਕੁ ਆਦੇਸ਼ ਤਾਂ ਹੈਗੇ ਨੇ ਜਾਂ ਪਤਾ ਹੈ ਲੋਕਾਂ ਨੂੰ ਕਿ ਜਦੋਂ ਵੀ ਕੋਈ ਫਿਲਮ ਬਣਨੀ ਹੈ ਤਾਂ ਉਹਦੇ ਵਿੱਚ ਤੁਸੀਂ ਜਿਹੜਾ ਹੈ ਗੁਰੂ ਸਾਹਿਬਾਨ ਨੂੰ ਨਹੀਂ ਦਿਖਾਉਣਾ, ਮਤਲਬ ਗੁਰੂ ਪਰਿਵਾਰ ਨੂੰ ਕਿਸੇ ਨੂੰ ਵੀ ਨਹੀਂ ਦਿਖਾ ਸਕਦੇ, ਪੰਜ ਪਿਆਰੇ ਨਹੀਂ ਦਿਖਾਉਣੇ, ਚਾਰ ਸਾਹਿਬਜ਼ਾਦੇ ਨਹੀਂ ਦਿਖਾਉਣੇ, ਗੁਰੂ ਪਰਿਵਾਰ ਦਾ ਕੋਈ ਬੰਦਾ ਨਹੀਂ ਦਿਖਾਉਣਾ। ਇਹ ਜੋ ਹੈ, ਉਹਨਾਂ ਦੀ ਫੋਟੋ ਦਿਖਾ ਕੇ ਕੰਮ ਚਲਾਉਂਦੇ ਨੇ ਫਿਲਮਾਂ ਵਾਲੇ। ਜਦੋਂ ਆਪਾਂ ਦੇਖਿਆ, ਮਤਲਬ ਗੁਰੂ ਨਾਨਕ ਦੀ ਕੋਈ ਐਕਟਿੰਗ ਨਹੀਂ ਕਰੂਗਾ। ਜਿਹੜਾ ਆਹ ਹੁਣ ਨਵੀਂ ਫਿਲਮ ਆਈ ਹੈ 14 ਬਾਬੇ ਨਾਨਕ ਦਾ, ਬਹੁਤ ਵਧੀਆ, ਕੈਨੇਡਾ ਅਮਰੀਕਾ 'ਚ ਬਣੀ ਹੈ। ਮੈਂ ਉਹ ਤੇ ਗੱਲ ਵੱਖਰੀ ਵੀ ਕਰੂੰਗਾ। ਤੇ ਹੁਣ ਉਹਦੇ 'ਚ ਬਾਬੇ ਨਾਨਕ ਨੂੰ, ਉਹਨਾਂ ਦੀ ਸਿੱਖਿਆਵਾਂ ਨੂੰ ਦਿਖਾ ਕੇ ਫਿਲਮ ਬਹੁਤ ਵਧੀਆ ਚੱਲ ਗਈ। ਸੋ ਉੱਥੇ ਆਦੇਸ਼ ਸਪਸ਼ਟ ਹੈ, ਲੇਕਿਨ ਇਹ ਵੀ ਆਨੰਦ ਕਾਰਜ ਜਿਹਨੇ ਕਰਤਾ ਜਾਂ ਕਰੈਕਟਰ ਜਿਹੜੇ ਨੇ, ਉਹਨਾਂ ਤੇ ਤਾਂ ਕੋਈ ਪਾਬੰਦੀ ਨਹੀਂ ਹੈ। ਇਹ ਵੀ ਦੇਖਣ ਵਾਲੀ ਗੱਲ ਹੈ। ਵੈਸੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਜਿਹੜੀਆਂ ਫਿਲਮਾਂ ਨੇ ਨਾ, ਇਹ ਬਹੁਤ ਪ੍ਰਚਾਰ ਕਰਦੀਆਂ ਨੇ, ਇਹ ਬਹੁਤ ਵਧੀਆ ਮਾਧਿਅਮ ਹੈ, ਬਹੁਤ ਪ੍ਰਭਾਵਸ਼ਾਲੀ ਮਾਧਿਅਮ ਹੈ ਇਹ ਕਿਸੇ ਵੀ ਚੀਜ਼ ਦਾ। ਇੱਕ ਟਾਈਮ ਐਸਾ ਸੀ ਜਦੋਂ ਇਕੱਲਾ ਦੂਰਦਰਸ਼ਨ ਹੁੰਦਾ ਸੀ, ਰਮਾਇਣ ਚੱਲਦੀ ਹੁੰਦੀ ਸੀ ਔਰ ਰਮਾਇਣ ਨੇ ਸਾਡੇ ਸਮਾਜ ਦਾ ਟਾਈਮ ਬਦਲਤਾ ਸੀ ਸਮਾਜਿਕ ਫੰਕਸ਼ਨਾਂ ਦਾ। ਜੇ ਕਿਸੇ ਦੇ ਕੋਈ ਮੰਗਣਾ ਹੈ, ਕੋਈ ਵਿਆਹ ਹੈ, ਕੋਈ ਹੋਰ ਫੰਕਸ਼ਨ ਹੈ, ਕੋਈ ਭੋਗ ਹੈ, ਉਹ ਇਹ ਕਹਿੰਦਾ ਸੀ ਰਮਾਇਣ ਤੋਂ ਬਾਅਦ। ਯਾਨੀ ਇਹ ਇੰਨਾ ਲੋਕ ਉਸ ਨੂੰ ਦੇਖਦੇ ਸੀ, ਇੰਨਾ ਤਕੜਾ ਮਾਧਿਅਮ ਸੀ। ਤੁਸੀਂ ਸਮਝਦੇ ਹੋ ਕਿ ਮਹਾਭਾਰਤ ਸਭ ਨੇ ਪੜ੍ਹੀ ਹੈ, ਉਹ ਸੀਰੀਅਲ ਦੇਖਿਆ, ਉੱਥੋਂ ਉਹਨੂੰ ਸਮਝ ਆਈ ਹੈ। ਸੋ ਪ੍ਰਚਾਰ ਦਾ ਵੱਡਾ ਸਾਧਨ ਹੁੰਦਾ ਹੈ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦਾ। ਮਤਲਬ ਮੈਂ 4-5 ਮਹੀਨੇ ਲਈ ਕੈਨੇਡਾ ਸੀ ਪਿਛਲੇ ਸਾਲ। ਉਸ ਵੇਲੇ ਮੇਰਾ ਪੋਤਾ ਜਿਹੜਾ 7 ਸਾਲ ਦਾ ਸੀ, ਹੁਣ ਤਾਂ 8 ਦਾ ਹੋ ਗਿਆ, ਤੇ ਉਹ ਮੈਨੂੰ ਕਹਾਣੀਆਂ ਸੁਣਾਉਂਦਾ। ਹਾਲਾਂਕਿ ਪੰਜਾਬੀ ਉਹਨੂੰ ਮੈਂ ਸਿਖਾਈ ਜਦੋਂ, ਵੈਸੇ ਇਹ ਵੀ ਹੁੰਦਾ ਜੇ ਦਾਦਾ ਦਾਦੀ ਜਾਂਦੇ ਨੇ ਅੱਜ ਕੱਲ੍ਹ, ਤਾਂ ਹੀ ਬੱਚੇ ਜਿਹੜੇ ਕੈਨੇਡਾ 'ਚ ਜੰਮੇ ਪਲੇ ਨੇ ਉਹ ਪੰਜਾਬੀ ਸਿੱਖਦੇ ਨੇ। ਚਲੋ ਜਿਹੀ ਜਿਹੀ ਪੰਜਾਬੀ ਉਹਨੂੰ, ਮੈਂ ਹੈਰਾਨ ਹੋ ਗਿਆ ਵੀ ਇਹਨੂੰ ਇੰਨਾ ਕੋਈ ਸਿੱਖੀ ਮੁਹਾਵਰੇ ਦਾ ਕਿਵੇਂ ਪਤਾ ਹੈ। ਫਿਰ ਮੈਨੂੰ ਪਤਾ ਲੱਗਿਆ ਕਿ ਉਹ ਅਨੇਕਾਂ ਵਾਰ ਉਹਨੇ ਚਾਰ ਸਾਹਿਬਜ਼ਾਦੇ ਦੇਖੀ, ਬੰਦਾ ਬਹਾਦਰ ਦੇਖੀ, ਉਹਨੂੰ ਬੰਦਾ ਬਹਾਦਰ ਬਾਰੇ ਪਤਾ ਹੈ। ਫਿਰ ਉਹਨੇ ਮੇਰੇ ਨਾਲ ਹੀ ਦੇਖੀ ਮਸਤਾਨੇ, ਤੇ ਉਸ ਨੂੰ ਸਾਰਾ ਕੁਛ ਹੀ ਗੁਰਫਤਿਹ ਬੁਲਾਉਂਦਾ, ਸਤਿ ਸ਼੍ਰੀ ਅਕਾਲ ਬੁਲਾਉਂਦਾ। ਇਹ ਕਿੱਥੋਂ ਸਿੱਖਿਆ ਜੀ? ਨਹੀਂ, ਕੈਨੇਡੀਅਨ ਬੱਚਾ ਜੇ ਸਿੱਖਿਆ, ਫਿਲਮਾਂ ਤੋਂ ਸਿੱਖਿਆ, ਤੇ ਫਿਲਮਾਂ ਦਾ ਪ੍ਰਚਾਰ ਹੁੰਦਾ। ਤੇ ਹੁਣ ਤਾਂ ਤੁਸੀਂ ਇੱਧਰੋਂ ਰੋਕੀ ਜਾਂਦੇ ਹੋ, ਉੱਧਰ ਤੁਸੀਂ ਦੱਸੋ ਵੀ ਕੌਣ ਪ੍ਰਚਾਰ ਕਰਦਾ? ਸਾਰੇ ਕਿਤੇ ਪੰਜਾਬ 'ਚ ਗੁਰੂ ਦੀ ਰੋਡੀ ਪੋਟੀ ਸਾਧ ਸੰਗਤ ਤੁਰੀ ਫਿਰਦੀ ਹੈ। ਮਤਲਬ ਕਿੰਨੇ ਕੁ ਗੁਰਸਿੱਖ ਨੇ ਇੱਥੋਂ ਕੈਨੇਡਾ 'ਚ ਜ਼ਿਆਦਾ ਨੇ। ਉਹ ਮੈਂ ਇੱਕ ਲੈਕਚਰ ਦੇਣ ਚਲਾ ਗਿਆ ਕਾਲਜ 'ਚ, ਮੈਂ ਉਹਨਾਂ ਨੂੰ ਵਿਅੰਗ ਨਾਲ ਪੁੱਛਿਆ ਵੀ ਕਿੱਥੇ ਤੁਹਾਡਾ ਕਾਲਜ ਕਿੱਥੇ ਕੁ? ਕਹਿੰਦੇ ਜੀ ਬਠਿੰਡਾ ਜ਼ਿਲ੍ਹੇ 'ਚ ਹੈ। ਮੈਂ ਬਠਿੰਡਾ ਕਿੱਥੇ ਹੈ, ਰਾਜਸਥਾਨ, ਯੂਪੀ ਜਾਂ ਬਿਹਾਰ 'ਚ? ਉਹ ਹੱਸਣ ਲੱਗ ਗਏ। ਮੈਂ ਕਿਹਾ ਤੁਹਾਡੇ 'ਚ ਕੋਈ ਲੱਗਦਾ ਤਾਂ ਹੈ ਨਹੀਂ, ਸਾਰੇ ਰੋਡੀ ਪੋਟੀ ਸੀ। ਮਤਲਬ ਅਸੀਂ ਸਮਝਦੇ ਹੋ 2500 ਰਜਿਸਟਰਡ ਡੇਰੇ ਨੇ ਜਿਹੜੇ ਸਾਧ ਇਹ ਕਹਿੰਦੇ ਨੇ ਜੀ ਅਸੀਂ ਤਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਣ ਆਏ ਹਫ਼ਤੇ। ਕਿੱਥੇ ਨੇ ਪ੍ਰਾਣੀ? ਪੁਰਾਣਿਆਂ ਨੂੰ ਛਕਾਈ ਜਾਂਦੇ ਹੋਵੋਗੇ। ਜੇ ਕੋਈ ਫਿਲਮਾਂ ਪ੍ਰਚਾਰ ਕਰਦੀਆਂ ਨੇ ਸਿੱਖੀ ਦਾ, ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਲੈ ਕੇ ਜਾਣੀ ਤਾਂ ਫਿਲਮਾਂ ਲੈ ਕੇ ਜਾਂਦੀਆਂ ਨੇ। ਫਿਰ ਜਦੋਂ ਤੁਸੀਂ ਇਸ ਤਰ੍ਹਾਂ ਸ਼ੂਟਿੰਗਾਂ ਰੋਕਦੇ ਹੋ, ਕੁੱਟਮਾਰ ਕਰਦੇ ਹੋ, ਮੈਂ ਇਹ ਕਹਿਣਾ ਕਿ ਬੇਅਦਬੀ ਨਹੀਂ ਹੋਣੀ ਚਾਹੀਦੀ, ਪਰ ਮੈਂ ਇਹ ਵੀ ਕਹਿਣਾ ਕਿ ਕੋਈ ਆਦੇਸ਼ ਬਣਾ ਲਓ, ਇਕੱਠੇ ਹੋ ਜਾਓ। ਆਹ ਹੁਣ ਇੱਕ ਇਹਨਾਂ ਦੀ ਦੁਬਾਰਾ ਚੋਣ ਹੋਈ ਹੈ, ਜਿਹੜੀ ਟੀਵੀ ਤੇ ਫਿਲਮ ਜਿਹੜੀ ਐਸੋਸੀਏਸ਼ਨ ਬਣੀ ਹੈ, ਗੱਗੂ ਗਿੱਲ ਬਣਿਆ ਇਹਦਾ ਪ੍ਰਧਾਨ, ਤੇ ਗੱਗੂ ਗਿੱਲ ਜਾਵੇ, ਮੀਟਿੰਗ ਬੁਲਾਵੇ, ਮੀਟਿੰਗ ਜਾ ਕੇ ਗਿਆਨੀ ਰਘਬੀਰ ਸਿੰਘ ਨੂੰ ਮਿਲੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਧਾਮੀ ਸਾਹਿਬ ਨੂੰ, ਐਸਜੀਪੀਸੀ ਨੂੰ, ਕੋਈ ਕਮੇਟੀ ਬਣਾ ਲਓ, ਉਹਦੇ ਚ ਬੁੱਧੀਜੀਵੀ ਪਾ ਲਓ ਤੇ ਬੈਠ ਜਾਓ, ਦੱਸੋ, ਲਿਖਤੀ ਕਿ ਆਹ ਚੀਜ਼ ਦਿਖਾਈ ਜਾ ਸਕਦੀ ਹੈ, ਆਹ ਨਹੀਂ ਦਿਖਾਈ ਜਾ ਸਕਦੀ। ਇੱਕ ਕਿਸਮ ਦਾ ਪ੍ਰੀ ਸੈਂਸਰ ਹੋ ਜਾਊਗਾ ਸ਼ੂਟਿੰਗ ਤੋਂ ਪਹਿਲਾਂ, ਕਿਹੜੀ ਕਿਹੜੀ ਸ਼ੂਟਿੰਗ ਹੋ ਸਕਦੀ ਹੈ, ਕਿੱਥੇ ਕਿੱਥੇ ਹੋ ਸਕਦੀ ਹੈ, ਕਿ ਕਿਵੇਂ ਕੀਤਾ ਜਾ ਸਕਦਾ। ਇਹ ਤਾਂ ਕੋਈ ਗੱਲ ਨਾ ਬਣੀ। ਤੇ ਉੱਥੇ ਸ਼ੂਟਿੰਗ ਨਾ ਹੋਵੇ, ਜਿਵੇਂ ਹੁਣ ਇਹਨਾਂ ਨੇ ਕਿਹਾ ਦਰਬਾਰ ਸਾਹਿਬ 'ਚ ਜਾਂ ਕਿਤੇ ਵੀ ਗੁਰਦੁਆਰੇ 'ਚ ਜੇ ਨਕਲੀ ਸੈੱਟ ਲੱਗਦਾ ਤਾਂ ਉੱਥੇ ਤੁਸੀਂ ਕਹਿੰਦੇ ਬੇਅਦਬੀ ਹੁੰਦੀ ਹੈ। ਗੱਲ ਨਹੀਂ ਨਾ ਬਣੀ। ਹੁਣ ਉੱਥੇ ਉਹਨਾਂ ਨੇ ਸੈੱਟ ਲਾਇਆ ਸੀ ਗੁਰੂ ਘਰ ਦਾ, ਨਾਲ ਉੱਥੇ ਦਿਖਾਉਣੇ, ਜਿੱਥੇ ਗੁਰੂ ਘਰ ਦਿਖਾਉਣਾ ਤਾਂ ਨਿਸ਼ਾਨ ਸਾਹਿਬ ਵੀ ਦਿਖਾਉਣਾ, ਤੇ ਉੱਥੇ ਜੇ ਕੋਈ ਆਨੰਦ ਕਾਰਜ ਦਾ ਪਾਲਕੀ ਸਾਹਿਬ ਦਾ ਦਿਖਾਉਣੀ ਪਊ। ਨਹੀਂ ਕਿ ਗੁਰੂ ਗ੍ਰੰਥ ਸਾਹਿਬ ਰੱਖਣੇ ਦੇ ਸ਼ੋਅ ਤਾਂ ਕਰਨਾ ਪਊ ਵੀ ਕੋਈ ਉੱਥੇ ਜਿੱਥੇ ਉਹਨਾਂ ਨੇ ਫੇਰੇ ਲੈਣੇ ਨੇ, ਲਾਵਾਂ ਲੈਣੀਆਂ ਨੇ। ਤੋ ਇਹ ਸਾਰਾ ਕੁਝ ਉਹਨੂੰ ਬੇਅਦਬੀ ਮੰਨ ਕੇ ਕੁੱਟ ਕੁਟਾਈਆ ਕਰਨਾ, ਮੈਂ ਸਮਝਦਾ ਤੇ ਇਹ ਇੱਕ ਸੰਕੇਤ ਹੈ ਸਾਨੂੰ, ਇੱਕ ਸੁਨੇਹਾ ਹੈ ਇਸ ਗੱਲ ਦਾ ਜਿਹੜਾ ਕੱਲ੍ਹ ਘੜੂੰਆਂ ਦੇ ਉੱਥੇ ਅਕਾਲਗੜ੍ਹ 'ਚ ਹੋਇਆ, ਕੁੱਟ ਕੁਟਾਈਆ ਹੋਈ ਹੈ। ਖੰਡ ਪੁਲਿਸ ਬਾਕੀ ਤਾਂ ਆਪ ਦੇਖੂਗਾ, CCTV ਦੇਖ ਕੇ ਉਹ ਫੈਸਲਾ ਕਰੂ ਕਿਹਨੇ ਕਿੰਨਾ ਕੁੱਟਿਆ ਜਾਂ ਮਾਰਿਆ ਜਾਂ ਕੀ ਤਕਰਾਰ ਹੋਇਆ। ਲੇਕਿਨ ਉਹ ਇਸ ਪਾਸੇ ਜ਼ਰੂਰ ਲੈ ਕੇ ਚੱਲ ਰਿਹਾ ਹੈ ਕਿ ਹੁਣ ਸਮਾਂ ਆ ਗਿਆ ਫਿਲਮਾਂ ਦਾ, ਸੀਰੀਅਲ ਜਿਹੜੇ ਟੀਵੀ ਸਾਰਿਆਂ 'ਚ ਸਿੱਖ ਇਤਿਹਾਸ ਆਵੇ, ਸਹੀ ਤਰੀਕੇ ਨਾਲ ਪੇਸ਼ ਕੀਤਾ ਜਾਵੇ ਔਰ ਉਹ ਲੋਕਾਂ ਤੱਕ ਜਾਵੇ। ਉਹ ਤਾਂ ਲੋਕ ਪੜ੍ਹਦੇ ਨਹੀਂ, ਅੱਜ ਕੱਲ੍ਹ ਸੀਰੀਅਲ ਹੀ ਦੇਖਦੇ ਨੇ, ਅੱਜ ਕੱਲ੍ਹ ਟੀਵੀ ਦੇਖਦੇ ਨੇ, ਉਹਦੇ ਰਾਹੀਂ ਲੋਕਾਂ ਤੱਕ ਜਾਵੇ, ਇਹ ਮੇਰਾ ਮੰਨਣਾ ਹੈ। ਅੱਜ ਇੰਨਾ ਹੀ, ਮਿਲਦੇ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।